ਸਤਿ ਸ਼੍ਰੀ ਅਕਾਲ ਜੀ, Citiinfonews ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹੋਈ ਹਾਂ ਤੁਹਾਡੇ ਲਈ ਅੱਜ ਦਾ ਖਾਸ ਬੁਲੇਟਿਨ। ਨਵਾਂਸ਼ਹਿਰ ਕਾਂਗਰਸ ਵਰਕਰਾਂ ਵੱਲੋਂ ਨਜਾਇਜ਼ ਪਰਚਿਆਂ ਦੇ ਸਬੰਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਐੱਮਐੱਲਏ ਅੰਗਦ ਸੈਣੀ ਨੇ ਵੀ ਕੀਤੀ ਸ਼ਮੂਲੀਅਤ। ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗੋਂ, ਨੌਜਵਾਨ ਸਾਥੀਓ, ਬੜੀ ਦੁੱਖ ਦੀ ਗੱਲ ਆ ਕਿ ਅੱਜ ਸਾਨੂੰ ਸਾਰਿਆਂ ਨੂੰ ਇਸ ਢੰਗ ਨਾਲ ਇੱਥੇ ਇਕੱਠਾ ਹੋਣਾ ਪੈ ਰਿਹਾ। ਪਰ ਪਿਛਲੇ 3-4 ਹਫ਼ਤਿਆਂ 'ਚ ਜਿਹੜੀ ਸਾਡੀ ਪੇਸ਼ੈਂਸ ਸੀਗੀ, ਉਹ ਮੈਂ ਸਮਝਦਾ ਕਿ ਹੌਲੀ ਹੌਲੀ ਘਟੀ ਜਾ ਰਹੀ ਸੀ। ਜਿਸ ਤਰੀਕੇ ਨਾਲ ਸਾਡੇ ਨਵਾਂ ਸ਼ਹਿਰ ਵਿੱਚ ਪਿਛਲੇ ਲਗਭਗ 3-4 ਹਫ਼ਤਿਆਂ ਤੋਂ ਜਿਹੜਾ ਨਵਾਂ ਐਸਐਸਪੀ ਆਇਆ, ਜਿਹੜਾ ਆਪਣੇ ਆਪ ਨੂੰ ਰੱਬ ਸਮਝਦਾ, ਆਪਣੇ ਆਪ ਨੂੰ ਬਦਮਾਸ਼ ਸਮਝਦਾ, ਸਮਝਦਾ ਕਿ ਦੁਆਬੇ ਦੀ ਧਰਤੀ ਤੇ ਮੈਂ ਮਾਲਵੇ ਵਾਲਾ ਆਪਣਾ ਸਿਸਟਮ ਚਲਾਣਾ, ਇਹਦਾ ਭੁਲੇਖਾ ਦੂਰ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਆ। ਇਹ ਸਾਡਾ ਕਾਰਨ ਆ। 2 ਮਿੰਟ, 2। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸ ਤੋਂ ਪਹਿਲਾਂ ਮੋਗੇ ਸੀਗਾ। ਮੇਰੇ ਕੋਲ ਇੱਥੇ ਮੈਂ ਇਕੱਲਾ ਅੰਗਦ ਸਿੰਘ ਨਹੀਂ ਆਇਆ, ਮੇਰੇ ਨਾਲ ਸਾਰੇ ਡਾਕੂਮੈਂਟਸ ਵੀ ਆਏ ਆ, ਵੀਡੀਓਜ਼ ਵੀ ਆਈਆਂ, ਫੋਟੋਜ਼ ਵੀ ਆਈਆਂ ਔਰ ਡਾਕੂਮੈਂਟਰੀ ਐਵੀਡੈਂਸ ਨਾਲ ਲੈ ਕੇ ਆਇਆ, ਜਿਹੜਾ ਕਿ ਇਸ ਤੋਂ ਬਾਅਦ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਨਾਲ ਸ਼ੇਅਰ ਕਰੂੰਗਾ। ਮੈਂ ਕੋਈ ਹਵਾ 'ਚ ਗੱਲ ਕਰਨ ਵਾਸਤੇ ਨਹੀਂ ਇੱਥੇ ਆਇਆ। 3-4 ਹਫ਼ਤੇ ਪਹਿਲਾਂ ਜਦ ਇਹ ਮੋਗੇ ਤੋਂ ਆਇਆ ਸੀ, ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਉੱਥੇ ਵੀ ਐਸਐਸਪੀ ਸੀ, ਜਿਹੜੇ ਉੱਥੇ ਦੇ ਚੁਣੇ ਹੋਏ ਨੁਮਾਇੰਦੇ ਆ, ਜਿਸ ਤਰੀਕੇ ਨਾਲ ਇਹਨਾਂ ਨੇ ਉਹਨਾਂ ਨੂੰ ਅਣਦੇਖਾ ਕੀਤਾ, ਲੋਕਾਂ ਦੀ ਜਿਨ੍ਹਾਂ ਨੇ ਆਵਾਜ਼ ਚੱਕਣੀ ਸੀ, ਉਹਨਾਂ ਦੀ ਆਪਣੀ ਆਵਾਜ਼ ਨੂੰ ਇਹਨੇ ਦਬਾਉਣ ਦੀ ਕੋਸ਼ਿਸ਼ ਕੀਤੀ। ਹਾਰ ਕੇ ਉਹਨਾਂ ਨੂੰ ਧਰਨੇ ਵੀ ਲਾਣੇ ਪਏ, ਭਾਵੇਂ ਹਰਜੋਤ ਕਮਲ ਜੀ ਸੀਗੇ, ਭਾਵੇਂ ਦਰਸ਼ਨ ਬਰਾੜ ਜੀ, ਭਾਵੇਂ ਹੋਰ ਜਿਹੜੇ ਵੀ ਸੀਗੇ। ਪਰ ਉੱਥੋਂ ਤਾਂ ਨਿਕਲ ਗਿਆ, ਇਹ ਪਤਾ ਨਹੀਂ ਕਿਹੜਾ ਫਾਹ ਸਾਡੇ ਗਲ ਪਾਤਾ। ਮੈਂ ਥੋੜੀ ਜਿਹੀ ਬੈਕਗ੍ਰਾਉਂਡ ਇਹਨਾਂ ਬਾਰੇ ਦੇਣਾ ਚਾਹੁੰਦਾ।
ਮੇਰੇ ਇਸ ਗੱਲ ਦਾ ਕੋਈ ਯਕੀਨ ਨਾ ਕਰਿਓ, ਅੰਮ੍ਰਿਤਸਰ ਜਾ ਕੇ ਕਿਸੇ ਬੱਚੇ ਨੂੰ ਵੀ ਪੁੱਛ ਲਿਓ ਇਹ ਕਰਦੇ ਕੀ ਆ। ਇਹਨਾਂ ਦਾ ਕੰਮ ਹੈਗਾ ਕਬਜ਼ੇ ਕਰਨਾ, ਭੂ ਮਾਫੀਆ ਹੈ, ਭੂ ਮਾਫੀਆ। ਲੋਕਾਂ ਦੇ, ਗਰੀਬ ਲੋਕਾਂ ਦੇ ਜ਼ਮੀਨਾਂ ਤੇ ਕਬਜ਼ੇ ਕਰ ਕਰਕੇ ਅੱਜ ਇੱਥੇ ਤੱਕ ਪਹੁੰਚੇ ਆ, ਕੋਈ ਅਸੀਸਾਂ ਨਾਲ ਨਹੀਂ, ਧੱਕੇ ਨਾਲ। ਗਰੀਬ ਲੋਕਾਂ ਨੂੰ ਤਾਂ ਇਹਨਾਂ ਨੇ ਕੀ ਬਖਸ਼ਣਾ ਸੀਗਾ, ਉਹ ਇਹਨਾਂ ਨੇ ਤਾਂ ਮੈਨੂੰ ਨਹੀਂ ਬਖਸ਼ਿਆ। ਇਹ ਸੱਚਾਈ ਹੈ।
ਕੈਂਬਰਿਜ ਇੰਟਰਨੈਸ਼ਨਲ ਸਕੂਲ ਨਵਾਂਸ਼ਹਿਰ ਦੀ ਵਿਦਿਆਰਥਣ ਮੁਸਕਾਨ ਸੋਗੀ ਦੀ ਹੋਈ ਪੰਜਾਬ ਕ੍ਰਿਕਟ ਟੀਮ ਵਿੱਚ ਚੋਣ। ਸਕੂਲ ਪ੍ਰਿੰਸੀਪਲ ਸੋਨੀਆ ਵਾਲੀਆ ਨੇ ਮੁਸਕਾਨ ਨੂੰ ਕ੍ਰਿਕਟ ਟੀਮ ਵਿੱਚ ਸ਼ਾਮਿਲ ਹੋਣ ਤੇ ਦਿੱਤੀ ਵਧਾਈ ਅਤੇ ਸਕੂਲ ਦੁਆਰਾ ਸਨਮਾਨਿਤ ਕੀਤਾ ਗਿਆ। ਨਵਾਂਸ਼ਹਿਰ ਨਵੇਂ ਬਣੇ ਬਾਈਪਾਸ ਤੋਂ ਹੀ ਨਿਕਲ ਰਹੀਆਂ ਨੇ ਸਾਰੀਆਂ ਬੱਸਾਂ। ਬੱਸਾਂ ਵਾਲੇ ਸ਼ਹਿਰ ਤੋਂ ਬਾਹਰ ਹੀ ਉਤਾਰ ਰਹੇ ਹਨ ਯਾਤਰੀਆਂ ਨੂੰ, ਯਾਤਰੀ ਹੋਏ ਪਰੇਸ਼ਾਨ। ਪ੍ਰਸਿੱਧ ਅਭਿਨੇਤਾ ਸੋਨੂ ਸੂਦ ਦੇ ਦਫ਼ਤਰ ਵਿੱਚ ਇਨਕਮ ਟੈਕਸ ਦੀ ਰੇਡ, 6 ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਦੀ ਰਿਪੋਰਟ। ਪਿਛਲੇ 2 ਦਿਨਾਂ ਤੋਂ ਸਕੂਲ ਸਿੱਖਿਆ ਵਿਭਾਗ ਵੱਲੋਂ ਲਈਆਂ ਜਾ ਰਹੀਆਂ ਮੰਥਲੀ ਪ੍ਰੀਖਿਆਵਾਂ ਦੀਆਂ ਕਈ ਜਮਾਤਾਂ ਦੇ ਪ੍ਰਸ਼ਨ ਪੱਤਰ YouTube ਤੇ ਲੀਕ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਸਕੂਲ ਸਿੱਖਿਆ ਵਿਭਾਗ ਦੇ ਸਕੱਤਰ ਕ੍ਰਿਸ਼ਨ ਕੁਮਾਰ ਤੋਂ ਪੂਰੀ ਘਟਨਾ ਦੀ ਰਿਪੋਰਟ ਮੰਗੀ ਹੈ। ਆਈਫੋਨ 13 ਦੇ ਆਉਂਦੇ ਹੀ ਸਸਤਾ ਹੋਇਆ ਆਈਫੋਨ 12 ਦੇ ਮਾਡਲ। ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਹਾਈ ਅਲਰਟ ਜਾਰੀ ਕਰਨ ਤੋਂ ਬਾਅਦ ਵੀ ਮੋਟਰਸਾਈਕਲ ਤੇ ਜਾ ਰਹੇ ਵਿਅਕਤੀ ਦੇ ਬੰਬ ਧਮਾਕੇ ਨਾਲ ਚੀਥੜੇ ਉੱਡ ਗਏ ਅਤੇ ਤਿੰਨ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਅੰਮ੍ਰਿਤਸਰ ਵਿੱਚ 12 ਸਾਲਾ ਬੱਚੇ ਨੂੰ ਅਗਵਾ ਕਰਨ ਤੋਂ ਬਾਅਦ 3 ਲੱਖ ਦੀ ਫਿਰੌਤੀ ਦੀ ਮੰਗ, ਪੈਸੇ ਨਾ ਦੇਣ ਦੀ ਸੂਰਤ ਵਿੱਚ ਬੱਚੇ ਦਾ ਕਤਲ ਕਰਕੇ ਲਾਸ਼ ਨੂੰ ਬੋਰੀ ਵਿੱਚ ਬੰਦ ਕਰਕੇ ਨਹਿਰ ਵਿੱਚ ਸੁੱਟ ਦਿੱਤਾ ਗਿਆ। ਕ੍ਰਿਕਟ ਜਗਤ ਵਿੱਚ ਹੋ ਰਹੀ IPL Indian premier league ਵਿੱਚ ਦਰਸ਼ਕਾਂ ਦੀ ਵਾਪਸੀ ਹੋ ਰਹੀ ਹੈ। ਕਰੋਨਾ ਕਾਰਨ IPL ਵਿੱਚ ਦਰਸ਼ਕਾਂ ਦੀ ਸ਼ਮੂਲੀਅਤ ਤੇ ਰੋਕ ਲਗਾ ਦਿੱਤੀ ਗਈ ਸੀ। IPL 4 ਮਈ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ। ਉਦੋਂ ਤੱਕ 29 ਮੈਚ ਖੇਡੇ ਜਾ ਚੁੱਕੇ ਸਨ। ਬਾਕੀ ਬਚੇ ਮੈਚ UAE ਦੇ ਸਟੇਡੀਅਮ ਵਿੱਚ ਖੇਲੇ ਜਾਣਗੇ। ਮੀਂਹ ਕਾਰਨ ਹੋਈਆਂ ਫਸਲਾਂ ਦੀ ਖਰਾਬੀ ਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਕਿਸਾਨਾਂ ਵੱਲੋਂ ਫਾਜ਼ਿਲਕਾ ਜੰਮੂ ਹਾਈਵੇ ਤੇ ਧਰਨਾ ਕੀਤਾ ਗਿਆ, ਚੱਕਾ ਜਾਮ ਅਤੇ ਹੜਤਾਲ ਤੇ ਬੈਠੇ ਕਿਸਾਨ। ਧੰਨਵਾਦ, ਕੱਲ੍ਹ ਫਿਰ ਮਿਲਦੇ ਹਾਂ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ।